ਆਪਾਂ ਇੱਕ ਤੁਹਾਡੇ ਨਾਲ ਪੰਜਵਾਂ ਵਲੋਗ ਗਊਸ਼ਾਲਾ ਪਥ ਮੇੜਾ ਰਾਜਸਥਾਨ ਗੁਜਰਾਤ ਦੇ ਬਾਰਡਰ ਤੋਂ ਲੈ ਕੇ ਹਾਜ਼ਰ ਹੋਏ ਹਾਂ। ਇਹ ਆਪਣਾ ਪੰਜਵਾਂ ਵਲੋਗ ਹੈ। ਪੰਜਵੇਂ ਵਲੋਗ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਇਹ ਦੇਵਾਂਗੇ ਕਿ ਚੌਥੇ ਵਲੋਗ ਦੇ ਵਿੱਚ ਜਿਹੜੀ ਜਾਣਕਾਰੀ ਗਿੱਲ ਸਾਹਿਬ ਨੇ ਤੁਹਾਨੂੰ ਦਿੱਤੀ ਹੈ ਵੀ ਬਰੀਡ ਬਰੀਡ ਕੀ ਹੈ ਨਾ, ਬਰੀਡ ਦੇ ਉੱਤੇ ਕੰਮ ਕਰਨਾ ਚਾਹੀਦਾ ਗਊਸ਼ਾਲਾ ਨੂੰ। ਮੰਗ ਕੇ ਗਊਸ਼ਾਲਾ ਚਲਾਉਣੀ ਆ ਕੋਈ ਜ਼ਿਆਦਾ, ਚਲੋ ਕੋਈ ਦਾਨ ਕਰਦਾ ਗਊਸ਼ਾਲਾ ਦੇ ਵਿੱਚ ਆ ਕੇ ਬਹੁਤ ਵਧੀਆ ਕਿ ਦਾਨੀ ਸੱਜਣ ਹੁੰਦੇ ਆ, ਪਰ ਪਿੰਡਾਂ ਦੇ ਵਿੱਚ ਗਊਆਂ ਲਈ ਮੰਗਣਾ ਕੋਈ ਚੰਗੀ ਗੱਲ ਨਹੀਂ। ਬਰੀਡ ਤੇ ਕੰਮ ਕਰੋ ਕਿਉਂਕਿ ਗਊਆਂ ਨਾਲ ਬਹੁਤ ਕਮਾਈ ਹੁੰਦੀ ਆ। ਜਾਣੀ ਕਿ ਸਿੱਧਾ ਜਿਹਾ ਸਵਾਲ ਇਹ ਆ, ਜੇ ਆਪਾਂ ਮਸ਼ੀਨ ਹੋ ਨਿਊ ਹੋਲੈਂਡ ਦੀ ਲੈ ਲਈਏ, ਮਸ਼ੀਨ ਤਾਂ ਆਪਾਂ ਇੱਕ ਬ੍ਰਾਂਡ ਲੈ ਲਈ ਨਿਊ ਹੋਲੈਂਡ ਦੀ, ਜੇ ਉਹਦੇ 'ਚ ਸਮਾਨ ਆਪਾਂ ਤਲਵੰਡੀ ਭਾਈ ਗੁਰਦੇਵ ਤੋਂ ਲੈ ਕੇ ਪਾਤਾ, ਗੁਰਦੇਵ ਕੰਬਾਈਨ ਦਾ, ਉਹ ਕਿੰਨਾ ਕੁ ਟਾਈਮ ਚੱਲੂਗਾ ਜੀ? ਉਹ ਜ਼ਿਆਦਾ ਟਾਈਮ ਨਹੀਂ ਚੱਲਣਾ। ਉਹੀ ਆਪਣੇ ਗਊਸ਼ਾਲਾ ਦੇ ਹਾਲ ਆ। ਬਸ ਉਹ ਕੀ ਕਹੀਏ ਜੀ, ਹੁਣ ਜੇ ਜ਼ਿਆਦਾ ਕੁਛ ਆਪਾਂ ਕਵਾਂਗੇ ਤਾਂ ਕਈ ਗਊਸ਼ਾਲਾ ਵਾਲੇ ਬਾਬਿਆਂ ਨੇ ਸਾਡੇ ਵੀ ਉਲਟ ਹੋ ਜਾਣਾ। ਬ੍ਰੇਕਾਂ ਜਿਵੇਂ ਹੁਣ ਜੌਂਡੀਅਰ ਜਾਂ ਸਵਰਾਜ ਦੀਆਂ ਤੇਲ ਦੇ ਵਿੱਚ ਬ੍ਰੇਕਾਂ, ਤੇਲ ਦੇ ਵਿੱਚ ਤੇਲ ਜਿਹੜਾ ਦੱਸਿਆ ਉਹਨਾਂ ਨੇ ਉਹ ਪਾਵਾਂਗੇ ਤਾਂ ਉਹ ਬ੍ਰੇਕਾਂ ਵਧੀਆ ਢੰਗ ਤਰੀਕੇ ਨਾਲ ਲੱਗਣਗੀਆਂ ਵੀ ਤੇ ਚੱਲਣਗੀਆਂ ਵੀ ਲੰਮਾ ਟਾਈਮ। ਜਿਹੜੀ ਆਪਾਂ ਉਹਦੇ ਵਿੱਚ ਕੱਢਿਆ ਹੋਇਆ ਕਾਲਾ ਤੇਲ ਪਾ ਦਿਆਂਗੇ। ਆਹ ਤੁਸੀਂ ਦੇਖੋ ਕਿਵੇਂ ਬੈਲਾਂ ਦੇ ਉੱਤੇ ਤੂੜੀ ਜਾ ਰਹੀ ਹੈ ਗਊਸ਼ਾਲਾ ਗਊਆਂ ਵਾਸਤੇ। ਦੇਖੋ ਜੀ, ਤੁਹਾਨੂੰ ਇੱਥੇ ਇਹ ਗਊਸ਼ਾਲਾ ਬਹੁਤ ਮੰਨ ਲਓ ਵੀ ਪੈਸਾ ਵੀ ਕਮਾ ਰਹੇ ਆ, ਇਹ ਐਡੀ ਗੱਲ ਨਹੀਂ, ਪਰ ਫਿਰ ਵੀ ਟਰੈਕਟਰ ਦਾ ਯੂਜ਼ ਨਹੀਂ ਕਰ ਰਹੇ। ਬਹੁਤ ਵੱਡੇ ਵੱਡੇ ਦੇਖੋ ਜੀ, ਆਹ ਜਿਹੜੇ ਆ ਤੂੜੀ ਦੇ ਸ਼ੈੱਡ ਬਣੇ ਹੋਏ ਆ, ਬਾਥਰੂਮ ਹਰ ਜਗ੍ਹਾ ਬਣੇ ਹੋਏ ਆ, ਅੱਡੋ ਅੱਡੀ ਇਹਨਾਂ ਨੇ ਬਲੋਕ ਬਣਾਏ ਹੋਏ ਆ ਵੀ ਗਾਵਾਂ ਰੱਖਣ ਵਾਸਤੇ।
ਡੀਜ਼ਲ ਵੀ ਬਚਾ ਰਹੇ, ਵਾਤਾਵਰਨ ਵੀ ਬਚਾ ਰਹੇ।
ਬਸ ਇਹਨਾਂ ਨੇ ਵਾਤਾਵਰਨ ਹੀ ਗਾਵਾਂ ਨੂੰ ਇੰਨਾ ਕੁ ਸ਼ੁੱਧ ਤੇ ਸ਼ਾਂਤ ਦੇਤਾ ਕਿ ਗਊਆਂ ਖੁਸ਼ ਹੋ ਕੇ ਦੁੱਧ ਦੇਣਗੀਆਂ, ਤਾਂ ਆਪਣੇ ਜਿਹੜੇ ਬੱਚੇ, ਆਉਣ ਵਾਲੀ ਪੀੜ੍ਹੀ ਜੇ ਇਹ ਦੁੱਧ ਪੀਂਦੀ ਆ ਤਾਂ ਉਹ ਬਹੁਤ ਸ਼ਾਂਤ ਸੁਭਾਅ ਦੇ, ਕਿਸੇ ਨਾਲ ਲੜਾਈ ਝਗੜਾ ਕਰਨ ਤੋਂ ਬਿਨਾਂ ਇੱਕ ਦੂਜੇ ਨਾਲ ਪਿਆਰ ਮੁਹੱਬਤ ਵਾਲੇ ਹੀ ਬੱਚਿਆਂ ਦਾ ਦਿਮਾਗ ਹੋਊਗਾ। ਆਪਾਂ ਉਹਨਾਂ ਨੂੰ ਗੰਦਾ ਮੰਦਾ ਦੁੱਧ, ਨਕਲੀ ਦੁੱਧ ਜਾਂ ਆ ਜਿਹੜੀਆਂ ਇੱਕ ਦੂਜੇ ਤੋਂ ਪੈਦਾ ਕੀਤੀਆਂ ਹੋਈਆਂ ਨਸਲਾਂ, ਇਹਨਾਂ ਦਾ ਦੁੱਧ ਪਿਆਉਂਦੇ ਤਾਂ ਤਾਂ ਹੀ ਆਪਣੇ ਪੰਜਾਬ ਦੇ ਵਿੱਚ ਬੱਚਿਆਂ ਦੇ ਵਿੱਚ ਈਰਖਾ, ਇੱਕ ਦੂਜੇ ਪ੍ਰਤੀ ਝਗੜਾ, ਇਹ ਕੁਝ ਹੋ ਰਿਹਾ। ਇਹ ਆਪਾਂ ਤਾਂ ਹੀ ਇਹ ਚੀਜ਼ ਨੂੰ ਰੋਕ ਸਕਦੇ ਹਾਂ ਜੇ ਆਪਾਂ ਉਹਨਾਂ ਨੂੰ ਬੁੱਧੀ ਵਾਸਤੇ ਦੁੱਧ ਦੁੱਧ ਤੁਹਾਨੂੰ ਪਤਾ ਜੀ ਆਪਣੇ ਜੀਵਨ ਵਾਸਤੇ ਬਹੁਤ ਜ਼ਰੂਰੀ, ਕਿਉਂਕਿ ਬੱਚਾ ਜਦੋਂ ਪੈਦਾ ਹੁੰਦਾ ਹੈ ਤੇ ਉਹਨੂੰ ਮਾਂ ਦਾ ਦੁੱਧ ਸਭ ਤੋਂ ਵਧੀਆ।